ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਭਿੱਖੀਵਿੰਡ ਬਾਈ ਸੁੱਖ ਹੋਰਾਂ ਕੋਲੇ। ਅੱਜ ਵੀ ਬਾਈ ਹੋਰਾਂ ਕੋਲੇ ਕੋਈ ਛੇ ਸੱਤ ਮੱਝਾਂ ਵਿਕਾਊ ਆ, ਸੱਜਰਾਂ ਵੀ ਆ, ਵਿੱਚੇ ਤੋਕੜਾਂ ਵੀ ਆ। ਤੇ ਆਓ ਜੀ ਆਪਾਂ ਫਿਰ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਕਾਲ ਹੋਰ ਪਿੰਦੇ ਵੀਰ, ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਹੋ?
ਵਧੀਆ, ਚੜ੍ਹਦੀ ਕਲਾ ਜੀ।
ਹੋਰ ਕੰਮਕਾਰ ਕਿਵੇਂ ਆ?
ਚੜ੍ਹਦੀ ਕਲਾ, ਵਧੀਆ ਵਧੀਆ ਚੱਲੀ ਜਾਂਦਾ।
ਬਹਿ ਮਾਲ ਦਿਨ ਫਿਰ?
ਵੇਖ ਗਿਆ ਸਾਰਾ ਵੀ।
ਚਲੋ ਵਿਕਣੇ ਚਾਹੀਦਾ। ਕਿੰਨੀਆਂ ਫਿਰ ਬਈ ਅੱਜ?
ਅੱਜ ਛੇ ਆ।
ਛੇ ਆ, ਠੀਕ ਹੈ। ਤੇ ਕਿੱਧਰੋਂ ਕਰਨਾ ਸ਼ੁਰੂ ਜੀ?
ਇੱਕ ਇੱਕ ਤਾਜੀ ਸੂਈ ਆ, ਇੱਕ ਤਿਆਰ ਆ ਗੱਭਣ, ਦੋ ਬਿਨਾਂ ਬੱਚੇ ਤੋਂ ਆ, ਦੋ ਤੋਕੜਾ ਗੱਭਣ।
ਹਾਂਜੀ ਹਾਂਜੀ, ਠੀਕ ਆ। ਦੋ ਤੋਕੜਾਂ ਗੱਭਣਾਂ।
ਹਾਂਜੀ, ਇਧਰੋਂ ਕਰੀਏ ਵੱਡੀ।
ਤੇ ਕਰਨਾ ਸ਼ੁਰੂ ਇਧਰੋਂ ਸੱਜਰ ਤੋਂ। ਲਓ ਜੀ ਵੇਖੋ, ਤਾਜੀ ਸੂਈ ਆ ਤੇ ਥੱਲੋਂ ਲੇਵਾ ਵੇਖੋ ਮੱਝ ਦਾ। ਆ ਕਹਿੰਦੇ ਨੇ ਫੁੱਟਬਾਲ ਲਾਈ ਫਿਰਦੀ ਤੇ ਫੁੱਟਬਾਲ ਵੀ ਇਹ ਤੂੰ ਪਿੱਛੇ ਆ, ਫੁੱਟਬਾਲ ਤਾਂ ਬਹੁਤ ਛੋਟਾ ਹੁੰਦਾ।
ਦੁੱਧ ਵੀ ਪੰਦਰਾਂ ਕਿਲੋ ਕੰਡੇ ਵਿੱਚ ਤੋਲਵਾ ਆਊਗਾ।
ਕੰਡੇ ਤੇ ਤੋਲ ਕੇ ਬਾਈ ਇਹਨਾਂ ਪੰਦਰਾਂ ਕਿਲੋ ਦੇਊਂਗਾ। ਵੀਡੀਓ ਤੋਂ ਪਹਿਲਾਂ ਵੀ ਇਹ ਗੱਲ ਬਾਈ ਨੇ ਕਹੀ ਹੈ ਕਿ ਪੰਦਰਾਂ ਕਿਲੋ ਦੁੱਧ ਚਵਾ ਕੇ ਫੇਰ ਖੜੇ ਕੋਈ। ਤੇ ਮਣਕੀ ਅੱਖ ਤੋਰੋ ਬਾਈ, ਖੋਲੋ।
ਇੱਕ ਗੱਲ ਹੈ, ਇਹਦਾ ਬੱਚਾ ਮਰ ਗਿਆ, ਬੂਸ਼ੀ ਦੇ ਮਿਲਦੀ ਆ, ਬੂਸ਼ੀ ਨਾਲ ਆ।
ਅੱਛਾ, ਬੱਚਾ ਮਰ ਗਿਆ, ਬੂਛੀ ਤੇ ਮਿਲਦੀ ਹੈ, ਠੀਕ ਆ।
ਹਾਂਜੀ,
ਮਿਲਦੀ ਵਧੀਆ, ਬੂਛੀ ਤੇ ਮਿਲਦੀ, ਠੀਕ ਆ।
ਹਾਂ ਹਾਂ ਹਾਂ,
ਚਲੋ ਜੀ ਤੋਰੋ। ਬੱਚਾ ਮਰ ਗਿਆ, ਬੂਛੀ ਤੇ ਮਿਲਦੀ। ਤੇ ਕਿੰਨੇ ਦਿਨ ਹੋ ਗਏ ਬਈ ਸੂਈ ਨੂੰ ਇਹਨੂੰ?
ਇਹਨੂੰ ਅੱਠ ਦਿਨ ਹੋਏ ਸੂਈ ਨੂੰ ਅੱਜ।
ਅੱਠ ਦਿਨ ਹੋ ਗਏ ਸੂਈ ਨੂੰ ਤੇ ਪੰਦਰਾਂ ਕਿਲੋ ਦੁੱਧ ਇਸ ਵਕਤ ਤਿਆਰ ਆ। ਤੇ ਬਾਕੀ ਤੁਸੀਂ ਅੰਦਾਜ਼ੇ ਇੱਥੋਂ ਲਾ ਹੀ ਲੈਣੇ ਆ। ਜੇ ਆਪਾਂ ਕਹਿ ਦਈਏ ਹਾਥੀ ਦਾ ਬੱਚਾ ਤੇ ਹਾਥੀ ਦਾ ਬੱਚਾ ਹਾਥੀ ਹੈ, ਤਾਂ ਬੱਚਾ ਨਹੀਂ ਬਈ ਹਾਥੀ ਆ।
ਹਾਥੀ ਦਾ ਬੱਚਾ ਹੀ ਆ, ਹਾਥੀ ਆ, ਹਾਥੀ, ਬੱਚਾ ਨਹੀਂ ਆ, ਹਾਥੀ ਆ।
ਹੈ ਹਾਂ ਹਾਥੀ ਆ। ਆਹ ਵੇਖੋ ਕਰਾ ਥੱਲੇ। ਕਈ ਵਾਰ ਕਹਿ ਦਿੰਦੇ ਨਾ ਬਈ ਆਹ ਕੀ ਯਾਰ, ਆਹ ਕੀ ਥੱਲੇ ਲੱਗਾ ਨਾ, ਉਹ ਗੱਲ ਆ ਵੀ ਆਹ ਕੀ ਥੱਲੇ ਲੱਗੇ ਵਾਲੀ ਗੱਲ ਆ, ਹਨਾ ਬਾਈ?
ਫੁੱਟਬਾਲ ਬਣਾਈ ਹੋਈ, ਫੁੱਟਬਾਲ ਨੂੰ ਫੁੱਟਬਾਲ ਨੂੰ ਟਾਪੀ ਲਾਈ ਫਿਰਦੀ ਆ।
ਹੈ
ਤੇ
ਹਾਂ, ਐ ਕਰਮ ਵਾਲੀ ਦਾ ਪੰਦਰਾਂ ਕਿਲੋ ਦਾ ਅੱਧਾ।
ਪੰਦਰਾਂ ਕਿਲੋ ਕੰਡੇ ਤੋਲ ਕੇ ਆਪਦਾ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਖੜੇਗੀ।
ਹਾਂ, ਤੇ ਮੁੱਲ ਬਾਈ ਇਹਦਾ
ਇੱਕ ਪੈਂਤੀ, ਇੱਕ ਹਜ਼ਾਰ ਰੁਪਏ ਛੋਟ ਕਰਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚੋਂ ਤੇ ਇੱਕ ਹਜ਼ਾਰ ਰੁਪਇਆ ਬਾਈ ਨੇ ਛੋਟ ਕਰਾਂਗੇ, ਇੱਕ ਲੱਖ ਤੇ ਚੌਂਤੀ ਹਜ਼ਾਰ ਦੀ, ਠੀਕ ਆ।
ਹਾਂਜੀ,
ਉਹ ਚ ਛੋਟ ਹੀ ਹੋਣੀ ਆ।
ਇੱਕ ਲੱਖ ਚੌਂਤੀ ਹਜ਼ਾਰ ਦੀ ਦੇਣੀ।
ਹਾਂ, ਉਹ ਚ ਛੋਟ ਹੀ ਹੋਣੀ। ਤੇ ਆ ਜਾਓ ਜੀ, ਆ ਬਈ
ਇਹ ਝੋਟੀ ਦੂਜਾ ਸੂਆ ਗੱਭਣ।
ਇਹ ਗੱਭਣਾ, ਇਹ ਗੱਭਣਾ ਵੇਖੋ, ਤੇ ਇਹ ਵੀ ਪੂਰੀ ਐ ਰਾਜੀ ਬਾਜੀ ਆ ਝੋਟੀ।
ਹਾਂਜੀ,
ਤੇ ਕਿੰਨੇ ਦਿਨ ਲੈਂਦੀ ਬਾਈ?
ਇਹ ਲੈ ਜੂ ਪੰਜ ਸੱਤ ਦਿਨ, ਹਫਤਾ ਹੀ ਲੈ ਜੂਗੀ।
ਅੱਛਾ, ਹਫਤਾ ਲੈਂਦੀ ਆ ਜੀ। ਆ ਵੇਖੋ, ਖੋਲੋ ਬਈ, ਤੋਰੋ, ਲੈ ਚਲੋ। ਆ ਵੇਖੋ, ਹਫਤਾ ਲੈਂਦੀ ਆ ਜੀ। ਤੇ ਐ ਮੱਝ ਵੀ ਪੂਰੀ ਐ ਰਾਜੀ ਬਾਜੀ ਭਲੀ ਆ ਪੂਰੀ।
ਇਹ ਵੀ ਹਾਥੀ ਵਰਗੀ ਆ ਕਰਮਾਂ ਵਾਲੀ। ਲਿਆ ਜੀ, ਪਹਿਲੇ ਮੈਂ ਪਾਲੀਆਂ ਦੋਨੇ ਅਗਲੇ ਨੇ ਹਨਾ, ਐ ਰਜਾਈਆਂ ਪੂਰੇ ਦਾਣੇ ਨਾਲ ਪਲੀਆਂ।
ਹਾਂ, ਪੂਰੀਆਂ ਰਾਜੀ ਆ ਕੇ ਸਾਂਭੀਆਂ ਚੰਗੀਆਂ ਕਿ ਤਾਈ ਨਹੀਂ, ਬਹੁਤ ਸਾਂਭੀਆਂ।
ਹਾਂ, ਕਿਉਂ ਬਈ ਐਡੀ ਮੈਂ ਕਰਨੀ ਕੋਈ ਸੌਖੀ ਗੱਲ ਕੋਈ ਆ।
ਬਿਲਕੁਲ ਬਿਲਕੁਲ।
ਆਹ ਵੇਖ ਲਓ ਪੈਟ ਬੜਾ ਵੇਖ ਲਓ ਮੱਝ ਦਾ। ਇਹ ਮੰਨ ਲਓ ਦੋਨੇ ਮਈਆਂ ਲਿਆਣੀਆਂ ਹੋਣ ਤੇ ਮੈਂ ਨਹੀਂ ਮੰਨਦਾ ਬਲੈਰੋ ਜਾਣਗੀਆਂ।
ਨਹੀਂ ਜਾਣੀਆਂ, ਨਹੀਂ ਜਾਣੀਆਂ।
ਹੈ ਨਹੀਂ ਜਾਣੀਆਂ ਬਈ।
ਬਲੈਰੋ ਚ ਕੱਲੀ ਕੱਲੀ ਜਾਊ, ਕੱਲੀ ਕੱਲੀ ਜਾਊ ਬਲੈਰੋ।
ਹੈ ਹਾਂ, ਕੱਲੀ ਕੱਲੀ ਭਲਾ ਜਾਊਗੀ ਤੇ ਦੋਨੇ ਵਾਲਾ ਤਾਂ ਭੁੱਲ ਜੇ ਜੇ ਕੋਈ ਲਿਆਣਾ ਜੋੜਾ ਲਿਆਣਾ ਹੋਇਆ ਤਾਂ ਬਈ ਆਦੀਆਂ ਬਲੈਰੋ ਦੋ ਲੈ ਕੇ ਆਇਆ ਜੀ। ਹੈ ਤੇ ਇਹਦਾ ਮੁੱਲ ਬਾਈ ਫਿਰ?
ਹਾਂ, ਇਹਦਾ ਇੱਕ ਲੱਖ ਬਾਈ ਹਜ਼ਾਰ।
ਤੇ ਸੂਆ ਕਿੰਨਵਾਂ ਇਹ?
ਦੂਜਾ ਸੂਆ।
ਦੂਜਾ ਸੂਆ, ਇੱਕ ਲੱਖ ਤੇ ਬਾਈ ਹਜ਼ਾਰ ਚੋਂ ਛੋਟ ਛਾਟ ਹੋ ਜੂਗੀ ਇੱਕ ਲੱਖ ਤੇ ਇੱਕੀ ਹਜ਼ਾਰ ਦੀ।
ਹਾਂਜੀ, ਇੱਕ ਇੱਕ ਹਜ਼ਾਰ ਰੁਪਇਆ ਛੋੜ ਕਰਦਾ।
ਤੇ ਆ ਬਾਈ ਜੀ
ਇਹ ਬਿਨਾਂ ਬੱਚੇ ਤੋਂ ਅੱਠ ਕਿਲੋ ਦੁੱਧ ਆ। ਮੈਂ ਹਾਂਜੀ,
ਬਿਨਾਂ ਬੱਚੇ ਤੋਂ ਆ, ਖੋਲੋ, ਅੱਠ ਕਿਲੋ ਦੁੱਧ ਆ।
ਇਹ ਕਿਸੇ ਦੀ ਲਾਟਰੀ ਨਿਕਲੋ, ਅਸੀਂ ਚੈੱਕ ਕਰਾਈ ਆ, ਡਾਕਟਰ ਨੇ ਸ਼ੱਕ ਦੇ ਆਧਾਰ ਤੇ ਛੱਡੀ ਆ।
ਅੱਛਾ,
ਹਾਂਜੀ,
ਭਰਾਇਆ ਟੀਕਾ
ਟੀਕਾ ਭਰਾਇਆ ਵਾ, ਚਾਲੀ ਦਿਨ ਹੋ ਗਏ ਆ। ਡਾਕਟਰ ਕਹਿੰਦਾ ਸੀ ਦਸਾਂ ਦਿਨਾਂ ਨੂੰ ਫੇਰ ਕਰਾ ਲਿਓ।
ਆ ਵੀ ਕੇਰਾ ਮਤਲਬ ਕਿ ਖਾਲੀ ਵਾਲਾ ਹਿਸਾਬ ਹੀ ਆ, ਇਹ ਆਪਾਂ ਗਰੰਟੀ ਨਹੀਂ ਦੇ ਸਕਦੇ, ਸ਼ੱਕ ਦੇ ਆਧਾਰ ਤੇ ਕੋਈ ਲੈ ਜੇ ਕਿਸੇ ਦੀ।
ਨਹੀਂ, ਸ਼ੱਕ ਦੇ ਆਧਾਰ ਤੇ, ਗਰੰਟੀ ਨਹੀਂ ਕੋਈ, ਸ਼ੱਕ ਦੇ ਆਧਾਰ ਤੇ ਆ,
ਹਾਂ, ਉਹ ਗੱਲ ਵੱਖਰੀ ਆ। ਜਿਵੇਂ ਆਪਾਂ ਕਹਿ ਰਹੀਏ ਗਰੰਟੀ, ਗਰੰਟੀ ਵਾਲਾ ਕੰਮ ਨਹੀਂਗਾ ਬਸ।
ਗਰੰਟੀ ਨਹੀਂ।
ਲਓ ਜੀ, ਅੱਠ ਕਿਲੋ ਦੁੱਧ ਆ। ਲਓ ਜੀ, ਬੱਚਾ ਹੈ ਨਹੀਂ।
ਬੱਚਾ ਨਹੀਂ
ਹਾਂ, ਬੱਚਾ ਹੈ ਨਹੀਂਗਾ। ਇਹ ਵੀ ਵੇਖੋ ਮਨ ਕੀ ਅੱਖ ਦੇ ਪਹਾੜੇ ਤੇ ਬਾਈ ਇਹਦਾ ਮਿਲਦੀ ਆ। ਲਓ ਜੀ ਵੇਖੋ, ਇਹ ਵੀ ਐ ਪਿੱਛੋਂ ਚੌੜੀ ਮੱਝ ਆ ਪੂਰੀ।
ਪਹਾੜੇ ਤੇ ਨਹੀਂ, ਇਦਾਂ ਹੀ ਭਾਵੇਂ ਪੈ ਜਾਵੇ ਥੱਲੇ,
ਐਂ ਬਹਿ ਜਾਓ ਭਲਾ। ਲਓ ਜੀ ਵੇਖੋ, ਬਾਈ ਕਹਿੰਦਾ ਭਲਾ ਐਂ ਬਹਿ ਜਾਓ, ਕਰਮ ਵਾਲੀ ਐ ਸੀਲ ਠੰਡੀ ਆ।
ਐਂ ਇਦਾਂ ਹੀ ਚੋਈ ਜਾਵੇ,
ਐਂ ਆ ਜਾਂਦੀ ਬਾਈ ਇਹਨਾਂ ਪਸਮਾ ਤੇ ਵੀ ਐਂ ਆ ਜਾਂਦੀ ਆ।
ਐਂ ਆਏ।
ਹਾਂ, ਤੇ ਬਾਈ ਫਿਰ ਇਹਦਾ ਮੁੱਲ?
ਇਹਦਾ ਮੁੱਲ ਸੱਠ ਹਜ਼ਾਰ।
ਇਹਦਾ ਸਿਰਫ ਸੱਠ ਹਜ਼ਾਰ ਰੁਪਿਆ। ਲੋ, ਇਹਦਾ ਮੁੱਲ ਸਿਰਫ ਸੱਠ ਹਜ਼ਾਰ ਰੁਪਿਆ। ਤੇ ਗੱਪਣ ਬਾਈਆਂ ਦਾ ਵੀ ਸ਼ੱਕ ਦੇ ਆਧਾਰ ਤੇ ਹੀ ਆ। ਠੀਕ ਹੈ ਨਾ ਬਾਈ ਜੀ? ਤੇ ਆ ਵੀਰੇ ਪਹਿਲਾ ਸੂਆ ਜੀ, ਪਹਿਲਣ ਸੂਈ ਆ।
ਆ ਝੋਟੀ ਆ, ਪਹਿਲਾ ਸੂਆ, ਦਸ ਕਿਲੋ ਦੁੱਧ ਆ। ਬੱਚਾ ਪਹਿਲਾ ਸੂਆ ਸੂਈ ਆ, ਬੱਚਾ ਨਹੀਂ ਹੈਗਾ, ਦਸ ਕਿਲੋ ਦੁੱਧ ਆ, ਕੰਡੇ ਤੋਲਵਾ ਦਸ ਕਿਲੋ ਦੁੱਧ।
ਅੱਛਾ, ਬੱਚਾ ਹੈ ਨਹੀਂਗਾ ਤੇ ਦਸ ਕਿਲੋ ਤੇ ਕੰਡੇ ਤੋਲਾ। ਖੋਲੋ ਵੀ ਜੀ ਇਹਨੂੰ, ਫਿਰ ਤੋਰੋ।
ਨੀਲੀ ਦੀ ਆ, ਬਿੱਲੀ ਮੜਕਣੀ ਅੱਖ ਆ, ਬਿੱਲੀ ਮੜਕਣੀ ਅੱਖ ਆ।
ਲਓ, ਨੀਲੀ ਦੀ ਆ ਗਈ ਆ ਐਨ ਵੇਖੋ। ਹਾਂ, ਨੀਲਾ ਪੂਰਾ ਮੱਥੇ ਤੇ ਬੱਲ ਨੀਲਾ, ਤੇ ਇਹ ਵੀ ਮਣਕੀ ਅੱਖ ਤੇ ਪਹਿਲਾ ਸੂਆ ਨਾਲੇ, ਤੇ ਦਸ ਕਿਲੋ ਤੋਂ ਤਾਂ ਪਹਿਲੇ ਸੂਏ ਹੀ ਆ।
ਪਹਿਲਾ ਸੂਆ,
ਤੇ ਬੱਚਾ ਹੈ ਨਹੀਂ ਹੁੰਦਾ ਨਾ ਬਾਈ।
ਬੱਚਾ ਨਹੀਂ ਹੈਗਾ।
ਸੂਈ ਆ ਕਿੰਨੇ ਟਾਈਮ ਦੀ ਪਈ ਹੋਊ?
ਸੂਈ ਇੱਕ ਮਹੀਨੇ ਦੇ ਲਗਭਗ ਹੋਊ।
ਤੇ ਮਹੀਨਾ ਮਹੀਨਾ ਬਾਈ ਆ ਸੂਈ ਨੂੰ ਹੋ ਗਿਆ, ਬੱਚਾ ਹੈ ਨਹੀਂਗਾ, ਦੁੱਧ ਦਸ ਕਿਲੋ ਆ। ਲਓ ਜੀ ਵੇਖੋ ਨੀਲੀ ਦੀ ਐਨ ਪੈਰ, ਸਾਰੇ ਪੈਰ ਧੋਤੇ ਆ ਨਾਲੇ ਪੂਰੇ ਨਿਸ਼ਾਨੀਆਂ ਨੀਲੀ ਦੀਆਂ। ਤੇ ਬਾਈ ਫਿਰ ਇਹਦਾ ਰੇਟ ਆ?
ਇਹਦਾ ਪਝੱਤਰ ਹਜ਼ਾਰ,
ਇਹਦਾ ਮੁੱਲ ਪਝੱਤਰ ਹਜ਼ਾਰ ਰੁਪਏ, ਛੋਟ ਛੱਪਾ
ਇੱਕ ਹਜ਼ਾਰ ਰੁਪਇਆ ਕਰਾਂ,
ਪਝੱਤਰ ਹਜ਼ਾਰ ਰੁਪਿਆ ਮੁੱਲ ਆ ਤੇ ਇੱਕ ਹਜ਼ਾਰ ਰੁਪਿਆ ਛੋਟ ਹੋ ਜਾਊਗੀ, ਜਾਣੀ ਕਿ ਚੁਹੱਤਰ ਹਜ਼ਾਰ ਦੀ ਹੋਊਗੀ। ਠੀਕ ਹੈ ਜੀ, ਚੁਹੱਤਰ ਹਜ਼ਾਰ ਦੀ।
ਚੁਹੱਤਰ ਹਜ਼ਾਰ ਦੀ।
ਆ ਆ ਗਈ ਬਾਈ ਹੁਣ
ਇਹ ਸਾਢੇ ਪੰਜਾਂ ਦੀ ਗੱਭਣ,
ਸਾਢੇ ਪੰਜਾਂ ਮਹੀਨਿਆਂ ਦੀ ਗੱਭਣ,
ਚਾ ਤਿੰਨ ਕਿਲੋ ਹੀ ਦੁੱਧ ਹੈ ਅੱਜ, ਅੱਠੀ ਬਾਰੇ ਆ, ਅੱਠੀ ਬਾਰੇ ਤਿੰਨ ਕਿਲੋ ਦੁੱਧ ਆ।
ਤਿੰਨ ਕਿਲੋ ਦੁੱਧ ਆ। ਹਾਂਜੀ, ਠੀਕ ਹੈ ਜੀ, ਅੱਠੀ ਪੈਰੀ ਆ ਮਤਲਬ।
ਹਾਂਜੀ ਹਾਂਜੀ ਹਾਂਜੀ
ਲੈ ਚੱਲੋ ਜੀ ਖੋਲ ਕੇ। ਗੱਭਣ ਪੰਜਾਂ ਮਹੀਨਿਆਂ ਦੀ, ਸਾਢੇ ਪੰਜਾਂ ਮਹੀਨਿਆਂ ਦੀ, ਚੈੱਕ ਪਾਸ ਆ।
ਸਾਢੇ ਪੰਜਾਂ ਦੀ
ਆ ਵੇਖੋ ਇਹ ਵੀ, ਇਹ ਇਹ ਐ ਰਸ਼ੀਅਨ ਟੈਂਕ ਹੈ।
ਵੱਡੀ ਮੱਝ ਆ, ਪੂਰੇ ਵਜਨ ਵਾਲੀ, ਰਸ਼ੀਅਨ ਟੈਂਕ ਆ,
ਲਓ ਜੀ ਵੇਖੋ, ਇਹ ਵੀ ਚੈੱਕ ਕਰੋ ਰਸ਼ੀਅਨ ਟੈਂਕ। ਆ ਵੇਖੋ ਕਿੱਡੀ ਮੱਝ, ਇਹ ਵੀ ਬਲੈਰੋ ਵਾਲੀ ਆ।
ਬਹੁਤ ਵਜਨ ਵਾਲੀ ਮੱਝ।
ਹਾਂ ਬਾਈ, ਇਹ ਵੀ ਬਲੈਰੋ ਵਾਲੀ ਆ। ਲੈ ਚੱਲੋ ਜੀ, ਲੈ ਚੱਲੋ, ਲੈ ਚੱਲੋ। ਤੇ ਬਾਈ ਫਿਰ ਇਹਦਾ ਰੇਟ
ਇਹਦਾ ਸਤਵੰਜਾ ਹਜ਼ਾਰ, ਸਤਵੰਜਾ ਹਜ਼ਾਰ,
ਕਿੰਨਾ ਜੀ? ਸਤਵੰਜਾ ਹਜ਼ਾਰ ਰੁਪਿਆ, ਸਿਰਫ ਸਤਵੰਜਾ ਹਜ਼ਾਰ ਰੁਪਿਆ ਰੇਟ ਆ ਜੀ ਚੋਂ ਹਜ਼ਾਰ ਰੁਪਿਆ ਬਾਈਆਂ ਨਾਲ ਛੋਟ ਕਰ ਦਾਂਗੇ।
ਇੱਕ ਹਜ਼ਾਰ ਰੁਪਇਆ ਛੋਟ ਕਰ ਦਾਂਗੇ।
ਤੇ ਆਹ ਬਾਈ ਜੀ ਹੁਣ ਜਿਹੜੀ ਤੂੰ ਖੋਲੀ ਆ, ਇਹ ਛੇਆਂ ਦੀ ਗੱਭਣ, ਛੇ ਕਿਲੇ ਦੁੱਧ ਆ।
ਛੀਆਂ ਦੀ ਗੱਭਣ ਆ, ਛੇ ਕਿਲੋ ਹੀ ਦੁੱਧ ਆ,
ਖੋਲੋ ਬਈ, ਤੋਰੋ, ਲੈ ਚੱਲੋ ਜੀ। ਛੇ ਪਹਿਲੇ ਸੂਏ ਆ ਜੀ ਨਾਲੇ।
ਪਹਿਲੇ ਸੂਏ ਆ, ਦੂਜੇ ਹਫ਼ਤੇ ਗੱਭਣ ਆ।
ਆ ਵੇਖ ਲਓ, ਵੇਖ ਲਓ, ਖੋਲੋ ਬਈ, ਤੋਰੋ। ਐਨ ਬਾਈ ਬਾਈ ਜੀ ਝੋਟੀਆਂ ਬਾਈ ਇਹ ਪੂਰੀਆਂ ਰਾਜੀ ਬਾਜੀ ਲੈ ਕੇ ਆਉਂਦੇ ਆ। ਐਨ ਕੋਈ ਆ ਵੇਖ ਲਓ, ਸਾਰੇ ਜਿੰਨੀਆਂ ਵੀ ਤੁਹਾਨੂੰ ਵਿਖਾ ਦੇ ਦੁਬਾਰਾ ਵੀ, ਕੋਈ ਝੋਟੀ ਲਿੱਸੀ ਨਹੀਂ ਗੀ, ਸਾਰੀਆਂ ਰਾਜੀ ਆ। ਲੈ ਚੱਲੋ ਜੀ, ਲੈ ਚੱਲੋ। ਆ ਵੇ ਥਣ ਲੇਵਾ ਕਰ ਲਓ ਚੈੱਕ। ਭਜਦੀ ਨੂਰੀ ਘੋੜੀ ਵਾਂਗੂ ਇਹ ਭਜਦੀ ਆ। ਤੇ ਬਾਈ ਜੀ ਫਿਰ ਇਹਦਾ ਰੇਟ
ਇਹਦਾ ਪਝੱਤਰ ਹਜ਼ਾਰ, ਪਝੱਤਰ ਹਜ਼ਾਰ, ਇੱਕ ਹਜ਼ਾਰ ਰੁਪਇਆ ਛੋਟ,
ਕਿੰਨਾ? ਮੈਂ ਐਂ ਖੜੇ, ਇਹਦਾ ਰੇਟ ਹੈਗਾ ਪਝੱਤਰ ਹਜ਼ਾਰ ਰੁਪਿਆ ਤੇ
ਇੱਕ
ਇਹਦਾ ਵੀ ਮਤਲਬ ਕਿ ਇੱਕ ਹਜ਼ਾਰ ਰੁਪਏ ਛੋਟ ਆ।
ਇੱਕ ਹਜ਼ਾਰ ਹੀ ਛੋਟ।
ਠੀਕ ਹੈ ਜੀ।
ਹਾਂਜੀ,
ਤੇ ਆ ਬਾਈ ਜੀ ਹੋਰਾਂ ਕੋਲੇ ਹੈਗੀਆਂ ਛੇ ਮੱਝਾਂ ਵਿਕਾਊ। ਬਾਕੀ ਇੱਥੇ ਆਓ, ਆਪਣਾ ਚੈੱਕ ਕਰੋ, ਤਸੱਲੀ ਕਰੋ।
ਆਓ ਤਸੱਲੀ ਕਰਕੇ ਚਾਰ ਟਾਈਮ ਚੋਣ ਤੁਹਾਡੇ ਕੋਲ।
ਜਿਹੜੀਆਂ ਸੂਈਆਂ ਉਹਨੂੰ ਚੋ ਕੇ ਲੈ ਕੇ ਜਾਓ ਦੋ ਟਾਈਮ, ਤੇ ਜਿਹੜੀਆਂ ਗੱਭਣਾਂ ਉਹ ਬਾਈਆਂ ਨੇ ਮਤਲਬ ਕਿ ਆਪਦਾ ਚੈੱਕ ਕਰਾ ਕੇ ਲੈ ਕੇ ਜਾਓ। ਤੇ ਆਪਾਂ ਐਡਰੈਸ ਪੁੱਛਦੇ ਹਾਂ ਵੀਰ ਜੀ ਹੋਰਾਂ ਕੋਲੋਂ। ਵੀਰ ਜੀ ਐਡਰੈਸ ਬੋਲ ਦਿਓ ਆਪ।
ਨਾਮ ਮੇਰਾ ਸੁੱਖ ਆ, ਭਿੱਖੀਵਿੰਡ,
ਹਾਂਜੀ,
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।
ਨੰਬਰ
ਨੰਬਰ ਮੋਬਾਈਲ ਬੋਲਦੇ, ਨੰਬਰ ਬੋਲ ਦਿਓ।
ਅਠਾਨਵੇਂ ਇੱਕ ਤਰਤਾਲੀ ਅਠਾਨਵੇਂ ਇੱਕ ਸਤਾਨਵੇਂ, ਅਠਾਨਵੇਂ ਇੱਕ ਤਰਤਾਲੀ ਅਠਾਨਵੇਂ ਇੱਕ ਸਤਾਨਵੇਂ।
ਹਾਂਜੀ, ਦੁਬਾਰਾ ਫੇਰ ਬੋਲ ਦਿਓ। ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।